ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ ਤੇ ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਨਿਆਮੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਬਾਈ ਜੀ ਜੈਤੋ ਪੈਂਦੀ ਆ। ਤੇ ਬਾਈ ਜੀ ਘਰੇਲੂ ਪਸ਼ੂ ਆ ਬਾਈ ਜੀ ਉਹਨਾਂ ਕੋਲੇ ਘਰ ਦੇ, ਜਿਹੜੇ ਤੁਹਾਨੂੰ ਅੱਜ ਬਾਈ ਜੀ ਵਿਖਾਉਣ ਲੱਗੇ ਆ। ਕੁੱਲ ਬਾਈ ਜੀ ਤਿੰਨ ਪਸ਼ੂ ਆ ਤੇ ਮਾਲ ਤਾਂ ਬਾਈ ਜੀ ਉਹਨਾਂ ਕੋਲੇ ਸੁੱਖ ਨਾਲ ਬਹੁਤ ਜ਼ਿਆਦੇ ਆ। ਤੇ ਆ ਬਾਈ ਜੀ ਤਿੰਨੇ ਪਸ਼ੂ ਬਾਈ ਜੀ ਉਹਨਾਂ ਦੇ ਸੇਲ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਚਰਨ ਸਿੰਘ ਜੀ, ਪਿੰਡ ਬਹਿਬਲ ਖੁਰਦ, ਜ਼ਿਲ੍ਹਾ ਫਰੀਦਕੋਟ ਜੀ।
ਹਾਂਜੀ। ਹਾਂਜੀ। ਠੀਕ ਆ ਜੀ। ਤੇ ਜੇ ਬਾਈ ਜੀ ਆਪਣੇ ਕਿਸੇ ਨੇ ਘਰੇ ਆਉਣਾ ਹੋਵੇ, ਘਰ ਦੀ ਕੀ ਡਿਟੇਲ ਆ ਫਿਰ, ਕਿੱਧਰ ਦੀ ਆਵੇ?
ਘਰ ਜੀ ਆਪਣਾ ਗੁਰੂਸਰ ਵਾਲੀ ਕੱਸੀ ਤੇ ਹੈ ਜੀ।
ਗੁਰੂਸਰ ਵਾਲੀ ਕੱਸੀ ਤੇ।
ਹਾਂਜੀ।
ਜਿਵੇਂ ਜੇ ਬਹਿਬਲੋਂ ਆਉਣਾ ਹੋਵੇ?
ਬਹਿਬਲੋਂ ਵੀ ਆਇਆ ਜਾਂਦਾ ਜੀ, ਸੂਏ ਸੂਏ।
ਬਹਿਬਲੋਂ ਆਉਣਾ ਸੂਏ ਪੈ ਕੇ, ਤੇ ਜੇ ਨਿਆਮੀ ਵਾਲੇ ਆਉਣਾ ਹੋਵੇ?
ਹਾਂ। ਨਿਆਮੀ ਵਾਲੇ ਪਿੰਡੋਂ ਰਾਹ ਆਉਂਦਾ ਜੀ ਆਪਣੇ, ਗੁਰੂਸਰੋਂ ਵੀ ਆਉਂਦਾ ਤੇ ਜੈਤੋ ਤੋਂ ਵੀ ਆਉਂਦਾ ਕਹਿੰਦੇ।
ਪਿੰਡੋਂ ਰਾਹ ਆਉਂਦਾ। ਇਧਰੋਂ ਆਉਣਾ ਹੋਵੇ ਤੇ ਜਿੱਤ ਗਿੱਲ ਵਾਲੀ ਕੱਸੀ ਆਉਂਦੀ ਆ ਇਹ?
ਹਾਂ ਜੀ ਹਾਂ, ਹਾਂਜੀ ਹਾਂ, ਜਿੱਤ ਗਿੱਲ ਵਾਲੀ।
ਜਿੱਤ ਗਿੱਲ ਆ ਕੱਸੀ, ਜਿੱਤ ਗਿੱਲ ਜਾ ਵੜਦੇ। ਠੀਕ ਆ ਬਾਈ ਜੀ। ਤੇ ਫਿਰ ਕਿੰਨੇ ਨਾਗ ਅੱਜ ਆਪਣੇ ਆਪਣੇ ਕੋਲ ਵੇਚਣਾ?
ਤਿੰਨ ਆ ਬਾਈ।
ਤਿੰਨ। ਤਿੰਨੇ ਨਾਗ ਆਪਣੇ ਦਾ ਘਰ ਦੇ ਹੀ ਆ ਹਨਾ?
ਹਾਂ ਹਾਂ ਸਰ, ਘਰ ਦੇ ਹੀ ਆ ਬਾਈ।
ਤੇ ਲਿੱਸਾ ਮਾਲ ਵੈਸੇ ਆਪਣਾ ਹਨਾ?
ਕੱਲਾ ਰਹਿ ਗਿਆ ਮੈਂ, ਤਾਂ ਕਰਕੇ ਸੰਭਾਈ ਨਹੀਂ ਹੋਈ।
ਸਮਾਈ ਨਹੀਂ ਹੋਏਗੀ।
ਹਾਂ, ਤਾਂ ਹੀ ਵੇਚ ਰਿਹਾ ਵੀ ਸਾਂਭਦੇ ਨਹੀਂ ਹੁਣ।
ਹਾਂ, ਮਾਲ ਇੱਕ ਸੁੱਖ ਨਾਲ ਤੁਹਾਡੇ ਕੋਲੇ ਹੈ ਬਹੁਤ।
ਹਾਂ ਹੂੰ ਹਾਂ ਹਾਂ, ਅੱਗੇ ਅਸੀਂ ਦੋਵੇਂ ਜੀ ਸਾਂਭਦੇ ਸੀ, ਹੁਣ ਬੁੜੀਆਂ ਦਾ ਕੋਈ ਉਹੋ ਜਿਹੀ ਪ੍ਰੋਬਲਮ ਕਰਕੇ ਤੇ ਮੈਂ ਇਕੱਲਾ ਰਹਿ ਗਿਆ, ਤੇ ਤਾਂ ਕਰਕੇ ਵੇਚ ਰਿਹਾ ਬਾਈ।
ਜਿਹੜੇ ਹਿਸਾਬ ਨਾਲ ਮਾਲ ਆ, ਇਸ ਹਿਸਾਬ ਨਾਲ ਤਿੰਨਾਂ ਚਾਰਾਂ ਬੰਦਿਆਂ ਦਾ ਕੰਮ ਆ। ਠੀਕ ਆ। ਹਾਂ, ਤਿੰਨੇ ਮਹਾ ਨਹੀਂ ਤਾਂ ਮਾਲ ਤਾਂ ਸੁੱਖ ਨਾਲ ਤੇਰੇ ਕੋਲੇ ਸਮਾਂ ਭਲਿਆ ਹੁੰਦਾ, ਰਾਜੀ ਹੁੰਦਾ।
ਹਾਂ,
ਮਾਲ ਸੁੱਖ ਨਾਲ ਹੈ, ਖੁੱਲੇ ਮਨ ਨਾਲ ਰੱਖਿਆ ਵਾ। ਤੇ ਕੀ ਕਿੰਨੇ ਨਾਗ ਆ ਫਿਰ? ਤਿੰਨ ਹਨਾ? ਕੀ ਡਿਟੇਲ ਆ ਇਹਦੀ ਝੋਟੀ ਦੀ?
ਇਹ ਬਾਈ ਦੂਜੇ ਸੂਏ ਸੂਣਾ ਹੁਣ।
ਦੂਜੇ ਸੂਏ।
ਹਾਂ, ਪੱਚੀ ਕੁ ਦਿਨ ਰਹਿੰਦੇ ਆ ਇਹਦੇ।
ਠੀਕ ਆ ਜੀ। ਪੱਚੀ ਦਿਨ ਰਹਿੰਦੇ ਆ।
ਹਾਂ,
ਲਓ ਬਾਈ ਜੀ, ਪੱਚੀ ਦਿਨ ਦੀ ਝੋਟੀ ਕੱਚੀ ਆ, ਕਾਲੀ ਸ਼ਾਹ ਝੋਟੀ ਆ।
ਪਿਛਲੇ ਸੂਏ ਬਾਈ ਸੱਤ ਕੁ ਕਿਲੋ ਦੁੱਧ ਦਿੱਤਾ ਦੋਵਾਂ ਵੇਲਿਆਂ ਦਾ ਇਹਨੇ।
ਪਿਛਲੇ ਪਹਿਲੇ ਸੂਏ ਵੀ ਸੱਤ ਲੀਟਰ ਦੁੱਧ ਦੇਤਾ ਸੀਗਾ, ਐਤੀ ਦੇ ਦੂ ਦਸ ਲੀਟਰ
ਹਾਂ ਹਾਂ, ਦਸ ਤੋਂ ਟੱਪ ਜੂ ਬਾਈ ਐਤਕੀ ਮੇਰੇ ਹਿਸਾਬ ਨਾਲ।
ਠੀਕ ਆ ਜੀ। ਉਹ ਝੋਟੀ ਥੋੜੀ ਜਿਹੀ ਕੋਈ ਸਾਂਭ ਸੰਭਾਲ ਵਾਲਾ ਵੀਰ ਲੈ ਜੇ ਹਨਾ, ਤੇ ਝੋਟੀ ਦੀ ਤਿਆਰੀ ਹੋ ਜੂਗੀ ਚੰਗੀ ਸੁੱਖ ਨਾਲ।
ਹਾਂ,
ਦਿਨ ਪੱਚੀ ਤੁਸੀਆਂ ਨੇ ਪਏ ਆ,
ਪੱਚੀਆਂ ਤੋਂ ਵੱਧ ਹੀ ਲੈ ਜੂ ਮੇਰੇ ਹਿਸਾਬ ਨਾਲ ਤਾਂ ਬਾਈ।
ਠੀਕ ਆ। ਵੱਧ ਭਲਾ ਲੈ ਜੇ, ਘੱਟ ਨਹੀਂ ਲੈਂਦੀ।
ਹਾਂ,
ਠੀਕ ਆ ਜੀ। ਲਓ ਬਾਈ ਜੀ, ਝੋਟੀ ਤਸੱਲੀ ਪਰਖ ਕਰ ਲਓ, ਕਾਲੀ ਕੁੰਡੀ ਝੋਟੀ ਆ, ਹੈ ਥੋੜੀ ਫਿੱਕੇ ਅੰਗ 'ਚ ਆ। ਬਾਈ ਜੀ ਕੋਲੇ ਮਾਲ ਸੁੱਖ ਨਾਲ ਹੈ ਜ਼ਿਆਦੇ ਆ, ਜ਼ਿਆਦੇ ਮਾਲ ਦੇ ਹਿਸਾਬ ਨਾਲ ਸਾਂਭ ਸੰਭਾਲ ਨਹੀਂ ਹੋਈ।
ਇੱਕ ਬਾਈ ਹੁਣ ਸੰਭਾਈ ਨਹੀਂ ਹੁੰਦੀ।
ਹਾਂ, ਸਮਾਈ ਬਾਈਆਂ ਦਾ ਨਹੀਂ ਹੁੰਦੀ। ਤੇ ਬਾਈ ਤੋਰ ਕੇ ਵਿਖਾਓਗੇ ਮਾੜੀ ਜੀ?
ਹਾਂਜੀ ਬਾਈ।
ਲਓ ਬਾਈ ਜੀ, ਤੋਰ ਚਾਲ ਇਹਦੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਵੀਰ ਜੀ ਆਪ ਕਰਨੀ ਆ। ਝੋਟੀ ਚੰਗੀ ਆ ਬਾਈ ਜੀ, ਥੋੜੀ ਜਿਹੀ ਸੰਭਾਲ ਨੂੰ ਵਿਚਾਰੀ ਲਿੱਸੀ ਫਿੱਕੀ ਆ। ਪੱਚੀ ਕੁ ਦਿਨ ਦੀ ਬਾਈ ਜੀ ਹੋਣੀ ਕੱਚੀ ਦੱਸਦੇ ਆ। ਤੇ ਮਾਲ ਤਾਂ ਬਾਈ ਜੀ ਕੋਲੇ ਆਵੇ ਬੱਕਰੀਆਂ ਵਿੱਚੇ ਵਿੱਚੇ ਝੋਟੀ ਆ, ਵਿੱਚੇ ਉਹ ਅੰਦਰ ਮਾਲ ਖੜਾ ਵੀਰੇ। ਦੇਖੋ ਜੀ, ਤੇ ਜੇ ਕਿਸੇ ਵੀਰ ਦਾ ਸ਼ੌਕੀਨ ਹੋਵੇ ਸਾਂਭਣ ਦਾ, ਕੋਈ ਮਹੀਨਾ ਵੀਹ ਦਿਨ ਨੂੰ ਵਿਚਾਰੀ ਨੂੰ ਸਾਂਭ ਲੂ, ਤੇ ਨਹੀਂ ਤਾਂ ਇਹ ਭਲੇ ਪੈ ਜੂ, ਨਹੀਂ ਬਾਈ ਜੀ ਹਲੇ ਨੂੰ ਚਾਰ ਰੁਪਈਏ ਲਾ ਜੂ।
ਆਏ ਬਾਈ ਯਾਰ ਸੰਭਾਈ ਵਾਲੇ ਘਰੇ ਮਾਲ ਆਉਣਾ।
ਤੇ ਬਾਈ ਜਾਇਜ਼ ਜਿਹਾ ਮੁੱਲ ਦੱਸਿਓ ਫਿਰ, ਕਿੰਨੇ ਦੇਵਾਂਗੇ ਆਪਾਂ ਇਹ?
ਜਾਇਜ਼ ਬਾਈ ਆਪਾਂ ਸੱਠ ਹਜ਼ਾਰ ਦੇ ਦਿਆਂਗੇ,
ਸੱਠ ਹਜ਼ਾਰ ਦੀ। ਕੋਈ ਮਾਨ ਤਾਨ?
ਮਾਨ ਤਾਨ ਮੌਕੇ ਤੇ ਹੋ ਜੂ ਬਾਈ।
ਲੈ ਬਾਈ, ਜਿਹੜੇ ਹਿਸਾਬ ਨਾਲ ਲੱਸੀ ਵਿਕੀ ਆ ਤੇ ਝੋਟਾਂ ਦੇ ਹਿਸਾਬ ਨਾਲ ਮੁੱਲ ਵੀ ਵੀਰ ਦਾ ਅੱਧ ਚ ਹੀ ਆ। ਆਮ ਡੇਢ ਤੋਂ ਘੱਟ ਤੇ ਇੱਕ ਵੀਹ ਤੋਂ ਘੱਟ ਤਾਂ ਮੈਂ ਦਾ ਮੁੱਲ ਕਿਸੇ ਦਾ ਹੈ ਹੀ ਨਹੀਂਗਾ। ਜਿਹੜਾ ਵੀਰ ਸਾਂਭੂ ਸੰਭਾਊਗਾ ਤੇ ਦੋ ਰੁਪਈਏ ਕਮਾ ਲੂਗਾ ਸਾਂਭ ਕੇ ਵਿਚਾਰੀ ਨੂੰ। ਤੇ ਦੁੱਧ ਦਸ ਕੁ ਲੀਟਰ ਨੇ ਬਾਈ ਜੀ ਸੇਵਾ ਕਰ ਲਈ ਪਾ ਹੀ ਦੇਣਾ। ਤੇ ਦੂਜਾ ਨੰਬਰ ਬਾਈ ਜੀ ਵੈੜ ਆ, ਹਨਾ?
ਹਾਂ ਬਾਈ, ਪਹਿਲਾ ਸੂਆ, ਪਹਿਲਾ ਸੂਆ ਬਾਈ।
ਹਾਂ, ਇਹ ਕਿਵੇਂ ਬਾਈ? ਪਹਿਲਾ ਸੂਆ ਸੂਈ ਵੀ ਆ।
ਹਾਂ,
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਬਾਈ ਵੀਹ ਦਿਨ।
ਵੀਹ ਦਿਨ। ਕੀ ਦਿੱਤਾ ਇਹਨੇ ਬੱਚਾ?
ਇਹ ਵੱਛਾ ਬਾਈ ਆ ਵੀ।
ਲੈ ਬਾਈ ਜੀ, ਵੱਛੇ ਨੂੰ ਜਨਮ ਦਿੱਤਾ ਇਹਦੇ ਕਰਮ ਵਾਲੀ ਨੇ ਬਾਈਆਂ ਦਾ। ਵੀਹ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਬਾਈ ਜੀ ਕਿੰਨਾ ਹੋਣਾ?
ਦੁੱਧ ਛੇ ਲੀਟਰ ਆ ਬਾਈ ਹੁਣ ਤਿਆਰ, ਤਿਆਰ ਜਮਾ ਸਾਰਾ ਬਾਈ।
ਛੇ ਲੀਟਰ ਟਾਈਮ ਦਾ ਕਿ ਸਾਰਾ? ਤਿੰਨ ਤਿੰਨ ਲੀਟਰ ਸੁਬਾਹ ਸ਼ਾਮ ਦਾ ਛੇ ਲੀਟਰ ਦੁੱਧ ਆ।
ਹਾਂ ਹਾਂ,
ਲਓ ਬਾਈ, ਛੇ ਲੀਟਰ ਦੁੱਧ ਇਹਦੇ ਥੱਲੇ। ਊਂ ਬਾਈ ਚੁਆਈ ਦੀ ਸੀਲ ਠੰਡੀ ਆ?
ਜਮਾ ਸੀਲ ਆ ਬਾਈ ਸਾਰਾ।
ਚੋ ਬੰਦਾ ਬੁੜੀ। ਲਓ ਬਾਈ ਜੀ, ਸੀਲ ਆ ਬਾਈ ਜੀ ਹੋਣੀ ਆਈ ਹੱਥ ਵਾਰੀ ਜਾਂਦੇ ਆ।
ਹਾਂ
ਤੇ ਤੋਰ ਕੇ ਬਾਈ ਜੀ।
ਸੀਲ ਆ ਬਾਈ। ਆਪਾਂ ਯਾਰ ਕੋਈ ਧੋਖੇ ਧੜੀ ਵਾਲਾ ਕੰਮ ਹੀ ਨਹੀਂ ਕਰਨਾ ਯਾਰ। ਆਪਾਂ ਕਿਹੜਾ ਕੋਈ ਮੇਰਾ ਕਿਹੜਾ ਵਪਾਰ ਦਾ ਕੰਮ ਆ ਵੀ ਮੈਂ ਤਾਂ ਕੋਈ ਉਹ ਕਰਨਾ, ਆਪਾਂ ਤਾਂ ਘਰ ਦੇ ਪਸ਼ੂ ਆ ਬਾਈ।
ਨਹੀਂ ਹਾਂ ਬਾਈ ਜੀ, ਪਸ਼ੂ ਤਾਂ ਤੁਹਾਡੇ ਖੈਰ ਘਰ ਦੇ ਹੀ ਆ।
ਹਾਂ, ਆਪਾਂ ਯਾਰ ਸਾਂਭਦੇ ਨਹੀਂ ਬਾਈ ਹੁਣ ਤਾਂ ਕਰਕੇ।
ਮਾਲ ਬਾਈ ਜੀ ਕੋਲੇ ਵੱਧ ਕਰਕੇ ਨਾ, ਤੇ ਮਾਲ ਥੋੜਾ ਸਮਾਂ ਨਹੀਂਗਾ, ਫਿੱਕੇ ਰਹਿ ਗਏ ਪਸ਼ੂ ਲਿੱਸੇ।
ਅੱਗੇ ਆਪਾਂ ਐਤਕੀ ਮੈਂ ਗਲਤੀ ਕਰ ਗਿਆ ਚਾਰ ਦੀ, ਜਿਹੜਾ ਚਾਰ ਨਹੀਂ ਪਾਇਆ ਐਤਕੀ।
ਹਾਂਜੀ
ਅੱਗੇ ਚਾਰ ਪਾਉਂਦੇ ਕਰਕੇ ਨਾ ਚਾਰ ਨਾਲ ਬਹੁਤ ਕੇਅਰ ਰਹਿੰਦੀ ਆ, ਅੱਧੇ ਦਾਣੇ ਤੇ ਪਸ਼ੂ ਪਲਦਾ।
ਬਾਈ, ਇੰਨਾ ਮਾਲ ਸਮਝਦਾ ਹੀ ਚਾਰ ਨਾ ਕੋ ਟੋਕਰਾ ਭਰਿਆ ਸਿੱਟਿਆ, ਉਹ ਟੋਕਰਾ ਭਰਿਆ ਸਿੱਟਿਆ। ਹੁਣ ਇਹਨਾਂ ਪਸ਼ੂਆਂ ਨੂੰ ਸੰਨੀ ਸੁੰਨੀ ਰਲਾਉਂਦਿਆਂ ਨੂੰ ਟਾਈਮ ਬਹੁਤ ਲੱਗ ਜਾਂਦਾ ਹੋਣਾ ਤੁਹਾਨੂੰ।
ਐਤਕੀ ਤਾਂ ਬਈ ਮੈਂ ਨਾ ਆਪ ਹੀ ਬੰਦਾ ਸੀਗਾ ਕੋਈ, ਮੈਂ ਕਿਹਾ ਯਾਰ ਐਤਕੀ ਵਾਹਨ ਨਹੀਂ ਰੱਖਣਾ।
ਹਾਂਜੀ ਹਾਂਜੀ।
ਉਹ ਆਂਦਾ ਦੇਣਾ ਠੇਕੇ ਤੇ ਘਰੇ ਸੀ, ਮੈਂ ਕਿਹਾ ਚੱਲ ਆ ਜਾ।
ਅੱਛਾ
ਉਹ ਬਸ ਚੌੜ ਚੌੜ ਚ ਹੀ ਲਿਖਾ ਬਈ, ਜਵਾਨ ਕਰ ਲਈ ਜਦੋਂ ਫਿਰ ਭੱਜਿਆ ਨਹੀਂ ਗਿਆ।
ਅੱਛਾ, ਆਪਦਾ ਵਾਹਣ ਵੀ ਠੇਕੇ ਦੇਤਾ, ਫੇਰ ਤਾਂ ਮਾਲ ਬਾਈ ਕਾਹਦਾ ਸਮਝਣਾ ਸੀ, ਵਾਹਣ ਨਾਲ ਹੀ ਮਾਲ ਸਮਝਦਾ ਹਨਾ।
ਆਪਦਾ ਵੀ ਠੇਕੇ ਦੇਤਾ ਮੈਂ। ਹੂੰ ਹਾਂ, ਜਿਹੜਾ ਰੌਲਾ ਪੈ ਗਿਆ ਮੇਨ ਗੱਲ ਆ, ਉਹਨੂੰ ਆਪਾਂ ਜਵਾਨ ਕਰ ਲਈ ਮੂੰਹ ਜਵਾਨੀ, ਫਿਰ ਆਪਾਂ ਉਹੋ ਜਿਹੀ ਗੱਲ ਨਹੀਂ ਯਾਰ ਵੀ ਕਹਿ ਦਿਆਂਗੇ ਵੀ ਬਈ ਨਹੀਂ ਆਏ ਚੋਂ।
ਹਾਂਜੀ, ਠੀਕ ਆ ਬਾਈ। ਹਾਂਜੀ, ਠੀਕ ਹੈ ਜੀ।
ਪਰ ਉਹਨੇ ਮੈਨੂੰ ਪੱਠਿਆਂ ਨੂੰ ਛੱਡਿਆ ਤਾਂ ਹੈ, ਪੱਠਿਆਂ ਨਾਲ ਕਿੱਥੇ ਕਰ ਲੈਣਾ ਬਈ ਗੱਲ ਬਣ।
ਹਾਂਜੀ ਹਾਂਜੀ ਹਾਂਜੀ। ਪੱਟਾ ਤਾਂ ਥੋੜਾ ਹੀ ਛੱਡਿਆ ਹੋਣਾ।
ਪੱਠਿਆਂ ਤੇ ਤਿੰਨ ਸਾਢੇ ਤਿੰਨ ਕਨਾਲਾਂ, ਪਰ ਤਿੰਨ ਸਾਢੇ ਤਿੰਨ ਕਨਾਲਾਂ ਨਹੀਂ ਗੱਲ ਬਣੀ।
ਮਾਲ ਸੁੱਕਣਾ ਵੀਹ ਪੱਚੀ ਪਸ਼ੂ ਆ ਤੁਹਾਡੇ ਕੋਲੇ।
ਹਾਂ,
ਹਾਂਜੀ, ਤੇ ਮੰਨ ਕੇ ਚੱਲੋ ਇਹ ਕਿੰਨੇ ਦੇਵਾਂਗੇ?
ਇਹ ਆਪਾਂ ਬਈ ਵੀਹ ਹਜ਼ਾਰ ਦੇ ਦਿਆਂਗੇ।
ਵੀਹ ਹਜ਼ਾਰ ਦੀ।
ਹਾਂ, ਮਾਨ ਤਾਨ ਮੌਕੇ ਤੇ ਹੋ ਜੂ ਬਈ।
ਕੋਈ ਮਾਨ ਤਾਨ ਮੌਕੇ ਤੇ ਮਾਨ ਤਾਨ ਹੋ ਜਾਊਗਾ। ਲਓ ਬਾਈ ਜੀ, ਤਾਜੀ ਵੈੜ ਆ, ਕੋਈ ਵੀਰ ਚਾਹਵਾਨ ਹੋਵੇ ਤੇ ਸੰਭਾਲ ਵਾਲਾ ਬੰਦਾ ਦੁੱਧ ਤੋਂ ਅੱਠ ਦਸ ਕਿਲੋ ਦਸ ਕਿਲੋ ਤਾਂ ਲੈ ਹੀ ਲਊਗਾ ਬਾਈ।
ਸੀਲ ਸੂਲ ਪੂਰੀ ਆ ਬਈ ਯਾਰ।
ਠੀਕ ਹੈ ਜੀ, ਸੀਲ ਠੰਡੀ ਵੈੜ ਆ, ਵੱਡੀ ਗੱਲ ਤਾਂ ਸੀਲ ਠੰਡੀ ਦੀ ਹੁੰਦੀ ਆ, ਦੁੱਧ ਸੇਵਾ ਦਾ। ਤੇ ਤੀਜਾ ਨੰਬਰ ਬਾਈ ਜੀ ਆਹ।
ਇਹ ਬਾਈ ਤੀਜਾ ਸੂਆ,
ਹਾਂਜੀ, ਤੀਜਾ ਸੂਆ ਸੂਈ ਵੀ ਆ,
ਹਾਂ, ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਹੋ ਗਿਆ ਸੂਈ ਨੂੰ।
ਦੋ ਮਹੀਨੇ ਮੰਨ ਕੇ ਚੱਲੋ, ਦੋ ਮਹੀਨੇ ਹੋ ਗਏ ਆ।
ਹਾਂ, ਆਪਾਂ ਝੂਠ ਨਹੀਂ ਮਾਰਨਾ, ਮੈਂ ਤੈਨੂੰ ਡੇਢ ਮਹੀਨਾ ਵੀ ਕਹਿ ਸਕਦਾ, ਪਰ ਮੈਨੂੰ ਪਤਾ ਵੀ ਦੋ ਮਹੀਨਿਆਂ ਦੇ ਨੇੜ ਤਾਂ ਹੈਗੀ ਆ।
ਠੀਕ ਹੈ ਜੀ। ਤੇ ਇਹ ਬਾਈ ਫਿਰ ਦੁੱਧ ਕਿੰਨਾ ਇਹਦਾ?
ਦੁੱਧ ਇਹਦੇ ਥੱਲੇ ਹੈਗਾ ਛੇ ਲੀਟਰ ਬਾਈ।
ਛੇ ਲੀਟਰ, ਤਿੰਨ ਤਾਂ ਨਹੀਂ ਇਹਦਾ।
ਹਾਂ, ਦੁੱਧ ਤਾਂ ਬਾਈ ਅੱਠ ਵੀ ਕਰਿਆਊਗੀ, ਗੱਲ ਕਰ ਸੰਭਾਈ ਹੈ ਨਹੀਂ ਜਦੋਂ ਪੂਰੀ ਹੁਣ ਜਮਾ ਸੀਲ ਆ ਬਾਈ।
ਠੀਕ ਹੈ ਜੀ। ਤੇ ਚੁਆਈ ਚੁਈ ਦੀ ਤੇ ਚੁਆਈ ਦੀ ਬਾਈ ਸੀਲ ਠੰਡੀ ਆ? ਹਾਂ, ਦੁੱਧ ਤਾਂ ਬਾਈ ਜੀ ਸੇਵਾ ਦਾ ਹੀ ਆ, ਫਿਰ ਤੁਸੀਂ ਨੇ ਅੱਠ ਕਰਿਆ ਹੋਊਗੀ, ਸਮਾਈ ਹੈ ਨਹੀਂਗੀ।
ਹਾਂ, ਹੁਣ ਆ ਵੇਲਾ ਕਿੰਨੀ ਲੱਸੀ ਹੋਈ ਪਈ ਆ। ਨਹੀਂ, ਇਹੀ ਗਾਂ ਵੇਲਾ ਦਾ, ਗਾਈਆਂ ਸਾਰੀਆਂ ਹੀ ਸੀਲ ਆ ਮੇਰੇ ਕੋਲੇ, ਗੱਲ ਕਰ।
ਹਾਂ, ਚੁਆਈ ਦੀ ਬਾਈ ਜੀ ਇਹ ਵੀ ਸੀਲ ਠੰਡੀ ਆ। ਤੇ ਤੋਰ ਕੇ ਬਾਈ ਜੀ ਇਹ ਵੀ ਵਿਖਾ ਦਿਓ ਮਾੜੀ ਜੀ। ਹੈਂ, ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਇਹਦੀ ਵੀ ਚੈੱਕ ਕਰਾਉਣੇ ਆ।
ਹਾਂ,
ਤਸੱਲੀ ਪਰਖ ਤੁਸੀਂ ਵੀਰ ਜੀ ਆਪ ਕਰਨੀ ਆ। ਤੀਜਾ ਸੂਆ ਗਾਂ ਤੇ ਦੋ ਮਹੀਨੇ ਬਾਈ ਜੀ ਸੂਈ ਨੂੰ ਦੱਸਦੇ ਆ। ਦੁੱਧ ਇਹਦਾ ਵੀ ਛੇ ਲੀਟਰ ਹੈਗਾ। ਤੇ ਹੈ ਬਾਈ ਜੀ ਮਾਲ ਤੁਹਾਨੂੰ ਪਤਾ ਹੀ ਆ ਵੀ ਥੋੜਾ ਜਿਹਾ ਫਿੱਕਾ ਜ਼ਰੂਰ ਆ, ਕਿਸੇ ਸੇਵਾ ਵਾਲੇ ਬੰਦੇ ਕੋਲੇ ਜਾ ਵੜਨ ਵਿਚਾਰੀਆਂ ਤਾਂ ਪੁੰਨ ਲੈ ਲਏ ਅਗਲਾ ਨੇ ਤਾਂ ਚੰਗੀ ਗੱਲ ਆ ਜੀ, ਹਨਾ।
ਉਹ ਪਹਿਲਾਂ ਤਾਂ ਮੈਂ ਵੀ ਐਂ ਕਹਿੰਦਾ ਹੁੰਦਾ ਸੀਗਾ ਵੀ ਮੈਂ
ਬਾਈ ਜੀ ਨੇ ਵਾਹਣ ਵੂਣ ਦਾ ਦੇ ਬੈਠਾ ਠੇਕੇ ਤੇ।
ਐਤਕੀ ਬਸ ਆਪ ਜਿਹੜਾ ਗਲਤੀ ਆਪ ਤੋਂ ਹੋ ਗਈ ਨਾ ਐਤਕੀ ਬਸ।
ਠੀਕ ਆ ਜੀ। ਤੇ ਬਾਈ ਜੀ ਇਹ ਫਿਰ ਕਿੰਨੇ ਦੀ ਹੈ?
ਇਹ ਬਾਈ ਹਜ਼ਾਰ ਦੇ ਦਿਆਂਗੇ, ਬਾਈ ਹਜ਼ਾਰ ਦੀ
ਬਾਈ ਹਜ਼ਾਰ ਦੀ। ਤੇ ਜੇ ਜੋੜੀ ਇਕੱਠੀ ਲੈਣ ਵਾਲੀ ਹੋਵੇ ਕੋਈ?
ਜੋੜੀ, ਚਾਲੀ ਦੇ ਦਿਆਂਗੇ।
ਚਾਲੀ ਦੀ। ਚਾਲੀ ਚ ਜਿਹੜੀ ਮਾਨਤਾਨ ਹੋ ਜਾਊਗਾ ਜੋੜੀ ਇਕੱਠੀ ਲੈਂਦਾ ਹੋਇਆ।
ਹਾਂ ਹਾਂ ਹਾਂ,
ਲਓ ਬਾਈ ਜੀ, ਤਿੰਨ ਨਾਗ ਸੀ ਬਾਈ ਕੋਲੇ, ਤਿੰਨੇ ਵਿਖਾਤੇ ਆ। ਬੱਕਰੀਆਂ ਹੁਣ ਫਿਰ ਨਹੀਂ ਸੇਲ ਕਰਨੀਆਂ?
ਨਹੀਂ, ਇਹ
ਪਹਿਲਾਂ ਤਾਂ ਬਾਈ ਜੀ ਦਾ ਬੱਕਰੀਆਂ ਦਾ ਵੀ ਮਨ ਸੀਗਾ। ਤੇ ਬਾਈ ਆਪਣਾ ਮਤਲਬ ਮੋਬਾਈਲ ਨੰਬਰ ਦੱਸੋ ਫਿਰ।
ਮੋਬਾਈਲ ਨੰਬਰ ਉਨਾਸੀ ਨੌ ਸੌ ਉਨਾਨਵੇਂ ਤੇਰਾਂ ਜ਼ੀਰੋ ਤੇਰਾਂ, ਉਨਾਸੀ ਨੌ ਸੌ ਉਨਾਨਵੇਂ ਤੇਰਾਂ ਜ਼ੀਰੋ ਤੇਰਾਂ।
ਹਾਂਜੀ, ਠੀਕ ਆ ਬਾਈ ਜੀ। ਇਹ ਬਾਈ ਜੀ ਦਾ ਮੋਬਾਈਲ ਨੰਬਰ ਬਾਈ ਜੀ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਆਪਣੀ ਬਾਈ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਬਾਈ ਜੀ ਕੋਈ ਝੂਠ ਵਾਲੀ ਗੱਲ ਨਹੀਂ, ਮਾਲ ਹੋ ਡੇਕ ਥੱਲੇ ਵੀ ਬਾਈ ਜੀ ਦਾ ਖੜਾ, ਠੀਕ ਆ।
ਹਾਂ ਵੇ ਇੱਧਰ ਅੰਦਰ ਵੀ ਬੈਠਾ,
ਤੇ ਆਹ ਬਾਈ ਜੀ ਬੱਕਰੀਆਂ ਖੜੀਆਂ। ਤੇ ਇੱਧਰ ਬਾਈ ਜੀ ਤੁਹਾਨੂੰ ਆਪਾਂ ਅੰਦਰ ਵੀ ਬਾਈ ਜੀ ਦਾ ਮਾਲ ਵਿਖਾਉਣੇ ਆ। ਐ ਨਹੀਂ ਵੀ ਕੱਲੀਆਂ ਇਹੀ ਨਹੀਂ ਲਿੱਸੀਆਂ, ਮਾਲ ਬਾਈ ਜੀ ਕੋਲੇ ਕੱਲੇ ਬੰਦੇ ਦੇ ਹਿਸਾਬ ਨਾਲ ਲੋੜ ਤੋਂ ਜਣੀ ਵੱਧ ਆ।
ਸਾਰੇ ਹੀ ਲਿੱਸੇ ਆ ਪਸ਼ੂ ਐਤਕੀ, ਸਾਰੇ ਹੀ ਲਿੱਸੇ ਆਉਣਾ। ਮੈਂ ਵੇਲਾ ਤੋਂ ਕਿਸੇ ਪਸ਼ੂ ਆਉਣੀ ਨਹੀਂ।
ਹਾਂਜੀ, ਮਾਲ ਨੂੰ ਚੰਗਾ ਬਾਈ ਦਾ।
ਇਹ ਗੱਲ ਕਰ ਸੰਭਾਈ ਹੈ ਨਹੀਂ ਐਤਕੀ, ਜੋ ਚਾਰ ਤੋਂ ਬਿਨਾ ਮੇਰਾ ਆਪਦਾ ਨਹੀਂ ਮਨ ਐਤਕੀ ਮੰਨਦਾ ਵੀ ਯਾਰ ਨਹੀਂ ਆਪਾਂ ਤਾਂ ਸਮਝਦੇ ਤੇ ਘਟਾ ਦੇ ਬਸ।
ਠੀਕ ਆ ਬਾਈ ਜੀ। ਹਾਂਜੀ ਬਾਈ ਜੀ, ਬਾਈ ਜੀ ਤੋਂ ਮਾਲ ਦੀ ਸੰਭਾਲ ਨਹੀਂ ਹੁੰਦੀ, ਜੋ ਕੋਈ ਵੀਰ ਸਾਂਭਣ ਵਾਲਾ ਲੈ ਜੇ ਜਾਨਵਰਾਂ ਨੂੰ। ਤੇ ਜਾਨਵਰ ਬਾਈ ਜੀ ਹੈ ਬਹੁਤ ਚੰਗੇ ਆ। ਝੋਟੀ ਵੀ ਆ ਵੇਖੋ ਸੁੱਖ ਨਾਲ ਪੂਰੀ ਚੰਗੀ ਆ, ਗਾਲਾ ਗੁਲਾ ਸੁੱਖ ਨਾਲ ਕਰਦੀ ਆ, ਗੋਹਾ ਗਾਵਾ ਵਧੀਆ ਸੋਹਣਾ ਕਰਦੀ ਆ। ਕਿਸੇ ਵੀਰ ਦੇ ਪਸੰਦ ਹੋਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਬਾਈ ਜੀ ਨੇ ਮੋਬਾਈਲ ਨੰਬਰ ਆਪਣਾ ਦੱਸਤਾ ਸੀਗਾ, ਸਕਰੀਨ ਤੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਵੀਡੀਓ ਬਾਈ ਜੀ ਵਧੀਆ ਲੱਗੇ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਬਾਈ ਜੀ ਪਹੁੰਚ ਸਕੇ।